326 ਸਾਲ ਜਿਹੜਾ ਉਹ ਅੱਜ ਚੜਿਆ ਯਾਰ ਹੁਣ ਉੱਪਰ ਹੀ ਮਾਈਕ ਬੜਾ ਕੀਤਾ ਹੁਣ ਇੰਜ ਅੱਜ ਦੇ ਦਿਨ ਸ਼ਾਂਤੀ ਦਾ ਰੱਖੀਦਾ ਲੱਗ ਗੁਰੂ ਰਾਮਦਾਸ ਜੀ ਦੇ ਦਰਾਂ ਦੇ ਉੱਤੇ ਸਤਬੱਤ ਦੇ ਭਲੇ ਦੀ ਅਰਦਾਸ ਕਰਨ ਆਏ ਸਾਰੀ ਦੁਨੀਆ ਦੇ ਅੰਦਰ ਸ਼ੋਕ ਸ਼ਾਂਤੀ ਰਹੇ ਜੀ ਜੀ ਸਾਰੇ ਸੰਸਾਰ ਦੇ ਵਿੱਚੋਂ ਜੰਗ ਸ਼ਬਦ ਜਿਹੜਾ ਉਹ ਖਤਮ ਹੋ ਜੇ ਹਰ ਪਾਸੇ ਅਮਨ ਸ਼ਾਂਤੀ ਆਪਸੀ ਭਾਈਚਾਰਾ ਸਦਭਾਵਨਾ ਆਪਸੀ ਸਤਿਕਾਰ ਪਿਆਰ ਦੇਣਾ ਉਹ ਪੂਰੀ ਦੁਨੀਆ ਦੇ ਵਿੱਚ ਵਧੇ ਕਿੱਥੇ-ਕਿੱਥੇ ਵੀ ਦੁਨੀਆ ਦੇ ਐਸੇ ਦੇ ਵਿੱਚ ਭਾਰਤੀ ਵੱਸਦੇ ਆ ਪੰਜਾਬੀ ਵੱਸਦੇ ਆ ਸਿੱਖ ਵੱਸਦੇ ਆ ਸਭ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਸਭ ਦੇ ਪਰਵਾਹ ਚੜ੍ਹਦੀ ਕਲਾ ਚ ਰਹਿਣ ਉਹਨਾਂ ਦੇ ਕਾਰੋਬਾਰ ਵਧਣ ਉਹਨਾਂ ਦੇ ਬੱਚੇ ਇਸ ਸਾਲ ਦੇ ਵਿੱਚ ਚੰਗੀ ਲਾਗਤ ਲੈਣ ਪੜ੍ਹਾਈ ਲੈਣ ਉਹਨਾਂ ਦੇ ਬੱਚੇ ਪੜ੍ਹ ਲਿਖ ਕੇ ਆਪਣੇ ਦੇਸ਼ ਦਾ ਆਪਣੇ ਪੰਜਾਬ ਦਾ ਆਪਣੇ ਪਤਵਾਰਾਂ ਦਾ ਨਾਂ ਜਿਹੜਾ ਰੋਸ਼ਨ ਕਰਨ ਔਰ ਨਾਲ ਹੀ ਗੁਰੂ ਰਾਮਦਾਸ ਜੀ ਦੇ ਚੰਨਾਂ ਚ ਰਾਸ ਕਰਨ ਆਏ ਆ ਕਿ ਜਿੱਤਾਂ ਦੀ ਤਬਾਈ 25 ਦੇ ਵਿੱਚ ਆਈ ਹੜਾਂ ਦੇ ਰੂਪ ਵਿੱਚ ਇਦਾਂ ਦੀ ਤਬਾਈ ਐਸ ਸਾਲ ਦੇ ਵਿੱਚ ਜਾਂ ਅਗਲੇ ਸਾਲਾਂ ਚ ਕਦੀ ਬਣਾਵੇ ਕਦੀ ਵੀ ਮਤਲਬ ਪੰਜਾਬ ਦੀ ਧਰਤੀ ਤੇ ਇਦਾਂ ਦੀ ਹੜਾਂ ਨਾਮਕ ਜਿਹੜੀ ਆ ਉਹ ਤਬਾਈ ਮੁਰਕੇ ਨਾ ਆਵੇ ਉਹ ਅੱਜ ਵੀ ਜਿਹੜੇ ਸਾਡੇ ਹਰ ਪੀੜਤ ਪਰਿਵਾਰ ਉਹਨਾਂ ਲਈ ਵੀ ਅਰਦਾਸ ਕਰਾਂਗੇ ਕਿ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਦਾ ਬਲ ਦੇਵੇ ਉਹਨਾਂ ਦਾ ਬਹੁਤ ਨੁਕਸਾਨ ਹੋਇਆ ਉਹਨਾਂ ਦੇ ਪਰਿਵਾਰਾਂ ਦਾ ਨੁਕਸਾਨ ਹੋਇਆ ਸੋ ਅੱਜ ਹਰ ਪੀੜਤਾ ਵਾਸਤੇ ਵੀ ਅਰਦਾਸ ਕਰਾਂਗੇ ਕਿ ਹਰ ਪੀੜਤ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀ ਪੂਰਤੀ ਕਰੇ ਉਹਨਾਂ ਨੂੰ ਬਲ ਦੇਵੇ ਉਹ ਇਸ ਆਫਤ ਦੇ ਨਾਲ ਉਹਨਾਂ ਨੇ ਬੜੀ ਜਦੋਜਹਿਦ ਕੀਤੀ ਆ ਤੇ ਜਿਹੜਾ ਜਦੋਜਹਿਦ ਰਹਿੰਦੀ ਆ ਉਹਨੂੰ ਵੀ ਉਹ ਕੰਪਲੀਟ ਕਰ ਲੈਣ ਸੋ ਅਸੀਂ ਮੇਰੇ ਨਾਲ ਮੇਰ ਸਾਹਿਬ ਮੇਰੇ ਨਾਲ ਸਾਡੇ ਸਾਥੀ ਪਾਰਟੀ ਦੇ মিডিਆ ਦੇ ਸਾਡੇ ਮਤਲਬ ਲਾਤੀ ਪ੍ਰਵਾਨ ਜੀ ਸਾਰੇ ਜਿਹਨੇ ਆਏ ਆ ਅਸੀਂ ਮੋٹے ਤੌਰ ਦੇ ਉੱਤੇ ਸਭਤ ਦੇ ਭਲੇ ਦੀ ਅਰਦਾਸ ਕਰਨਾ ਹੈ ਕਿ ਸਾਡਾ ਸੰਸਾਦ ਸੁਖਸ਼ਾਂਤੀ